ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਰਿਹਾ ਜੀ, 1:30 ਵੱਜ ਰਿਹਾ, 1:45 ਹੋ ਗਏ ਨੇ। ਤੇ ਬੱਦਲਵਾਈ ਤਾਂ ਬਹੁਤ ਜ਼ਿਆਦਾ ਹੋਈ ਪਈ ਹੈ, ਹਲਕੀ ਹਲਕੀ ਕਿਣਮਣ ਕਿਣਮਣ ਹੋਣੀ ਵੀ ਸ਼ੁਰੂ ਹੋ ਗਈ। ਲਾਈਟ ਬਲਦੀ ਰਹਿ ਗਈ ਸਾਡੀ ਅੱਜ। ਤੇ ਮੈਂ ਤਾਂ ਬਸ ਪਈ ਸੀਗੀ ਹਨਾ, ਕੰਮ ਕਾਰ ਨਿਪਟਾ ਕੇ ਥੋੜੀ ਦੇਰ ਹੋਈ। ਪਾਪਾ ਜੀ ਕਹਿੰਦੇ ਚਾਹ ਬਣਾ ਦੇ, ਮੈਂ ਕਿਹਾ ਚਲੋ ਚਾਹ ਬਣਾ ਦਈਏ। ਫਿਰ ਮੈਂ ਸੋਚਿਆ ਮੌਸਮ ਵਧੀਆ ਹੋਇਆ, ਚਲੋ ਆਪਾਂ ਵਲੌਗ ਵੀ ਸਟਾਰਟ ਕਰ ਲਈਏ। ਠੀਕ ਹੈ, ਠੀਕ ਹੈ। ਤੇ ਪਾਪਾ ਜੀ ਮੱਝਾਂ ਬੰਨ੍ਹ ਰਹੇ ਨੇ। ਫੁੱਲ ਦੇਖੋ ਗੁਲਾਬ ਦੇ ਕਿੰਨੇ ਸੋਹਣੇ ਹੋ ਗਏ। ਠੀਕ ਹੈ। ਹਾਂ, ਬਹੁਤ ਕੱਖ ਹੋਏ ਵੇ ਆ, ਵਢਾ ਦਿਓ ਉੱਤੇ। ਹਾਂ, ਅੱਛਾ, ਚੇਰੀ ਮਾਤੇ। ਠੀਕ, ਆਪਣੀ ਚੇਰੀ ਮੁੱਕ ਗਈ ਉਧਰ। ਆਹ ਆਪਣੀ ਮੀਂਹ ਜੇ ਨੇ ਮਾਰ ਦੇਣੀ ਹੈ, ਲੇਟ ਹੋ ਗਈ। ਹਾਂਜੀ, ਠੀਕ ਹੈ। ਆਹ ਸਾਡੇ ਨਾ ਇੱਥੇ ਟਰੈਕਟਰ ਚੜੀ ਜਾਂਦੇ ਨੇ, ਆਹ ਹੋਦੀ ਪਰ ਸਾਰੀ ਆਲੇ ਦੁਆਲੇ ਤੋਂ ਹੀ ਟੁੱਟ ਜੀ ਗਈ। ਤੇ ਆਪਾਂ ਨੇ ਰੱਖੀ ਹੋਈ ਹੈ ਚਾਹ। ਕੱਲ ਉਦੋਂ ਦੇ ਸਕੂਲ ਖੁੱਲ ਗਏ ਸੀਗੇ, ਅੱਜ ਦੂਜਾ ਦਿਨ ਹੈ। ਕੱਲ ਵੈਸੇ ਅਸੀਂ ਕੰਮਾਂ ਕਾਰਾਂ 'ਚ ਬਿਜੀ ਸੀਗੇ, ਵਲੌਗ ਬਣਾ ਨਹੀਂ ਹੋਇਆ ਕੁਛ। ਅਸੀਂ ਹਸਪੀਟਲ 'ਚ ਗਏ ਸੀਗੇ, ਜਿਹੜੀ ਮੇਰੀ ਨਣਦ ਦੀ ਬੇਟੀ ਹੈ ਨਾ, ਉਹਨੂੰ ਪੀਲੀਆ ਹੋ ਗਿਆ ਸੀਗਾ। ਉਹ ਦਿਖਾਣ ਗਈਆਂ ਸੀਗੀਆਂ, ਦਿਖਾ ਕੇ ਬਸ ਹਨਾ, ਫਿਰ ਡਾਕਟਰ ਕਹਿੰਦੇ ਵੀ ਸ਼ੀਸ਼ੇ 'ਚ ਰੱਖਣੀ ਪੈਣੀ ਹੈ। ਤਾਂ ਕਰਕੇ ਨਾ ਫਿਰ ਅਸੀਂ ਦੁਪਹਿਰ ਦੀਆਂ ਗਈਆਂ ਹੋਈਆਂ, 1 ਵਜੇ ਦੀਆਂ, ਹਾਂ, 1, 12:45 ਵਜੇ ਦੀ ਗਈਆਂ ਹੋਈਆਂ ਨਾ, ਮੈਂ, ਸਤਿੰਦਰ ਤੇ ਭਾਜੀ ਹਨਾ, ਅਸੀਂ ਤਿੰਨ ਜਣੇ ਗਏ ਹੋਏ ਸੀਗੇ। ਗਈਆਂ ਹੋਈਆਂ ਦੁਪਹਿਰ ਦੀਆਂ ਹਨਾ, ਸਾਨੂੰ ਤਾਂ ਵੀ ਉੱਥੇ ਹੀ 4 ਵੱਜ ਗਏ, 4 ਤੋਂ ਮੈਨੂੰ ਤਾਂ 5 ਹੀ ਵੱਜ ਗਏ ਸੀਗੇ। ਲੋ ਜੀ, ਇੱਧਰ ਆਪਣੀ ਚਾਹ ਬਣ ਗਈ। ਚਾਹ 'ਚ ਦੁੱਧ ਆਪਾਂ ਨੇ ਪਾ ਦਿਆ। ਅੱਜ ਬਣਾਏ ਸੀਗੇ ਆਪਾਂ ਨੇ ਕੜ੍ਹੀ ਚੌਲ। ਉਦੋਂ ਤਾਂ ਕਹਿੰਦਾ ਸੀ ਕੜਾਹੀ ਪਨੀਰ ਬਣਾ ਦਿਓ, ਮੈਂ ਕਿਹਾ ਨਹੀਂ ਪੁੱਤ, ਬਈ ਰੋਜ਼ ਨਹੀਂ ਹਨਾ ਵੀ ਪਟਰਾਂ ਪਟਰਾਂ ਖਾਣੀ ਚਾਹੀਦੀ, ਥੋੜੇ ਦਿਨ ਰੁਕ ਕੇ ਫਿਰ ਬਣਾ ਦੂੰ ਕੜਾਹੀ ਪਨੀਰ। ਚਾਹ ਆਪਣੀ ਬਣ ਗਈ ਬਸ। ਕੱਲ ਤਾਂ ਅਸੀਂ ਇੰਨੀ ਜ਼ਿਆਦਾ ਥੱਕ ਗਏ ਸੀਗੇ ਜਾ ਕੇ ਹਨਾ, ਤੇ ਫਿਰ ਮੈਂ ਗੁੜੀਆ ਫੜ ਕੇ ਰੱਖੀ ਛੋਟੀ ਜਿਹੀ ਹਨਾ, ਸਤਿੰਦਰ ਉਹ ਥੋੜੀ ਜਿਹੀ ਬਿਮਾਰ ਜਿਹੀ ਲੱਗ ਰਹੀ ਸੀਗੀ ਵੀ ਉਹਨੂੰ ਚੱਕਰ ਨਹੀਂ ਹੋ ਰਿਹਾ ਸੀਗਾ, ਫਿਰ ਮੈਂ ਹੀ ਫੜ ਕੇ ਰੱਖੀ ਹਨਾ। ਲੋ ਜੀ, ਸਕੰਜਵੀ ਵਾਸਤੇ ਵੀ ਆਪਣੇ ਨਿੰਬੂ ਉਹ ਪਾ ਲਏ ਸੀਗੇ। ਪਹਿਲਾਂ ਸਰਦਾਰ ਜੀ ਨੂੰ ਦਿੱਤੀ ਇੱਕ ਬੋਤਲ ਚ ਪਾ ਕੇ ਸਕੰਜਵੀ, ਸਰਦਾਰ ਜੀ ਆ ਗਏ ਸੀਗੇ ਰੋਟੀ ਖਾਣ। ਮੈਂ ਕਿਹਾ ਤੁਸੀਂ ਵੀ ਸਕੰਜਵੀ ਬੋਤਲ ਚ ਪਾ ਕੇ ਨਾਲ ਹੀ ਲੈ ਲਓ ਹਨਾ। ਵੀ ਚੱਲ ਆਏ ਆ, ਉੱਥੇ ਗਰਮੀ ਬਹੁਤ ਸੀਗੀ ਇੱਕ ਤਾਂ, ਹੁਣ ਤਾਂ ਫਿਰ ਵੀ ਮੌਸਮ ਠੰਡਾ ਜਿਹਾ ਹੋਇਆ ਪਿਆ। ਨਿੰਬੂ ਆਪਾਂ ਨੇ ਇਹਦੇ ਵਿੱਚ ਨਿਚੋੜਤੇ ਸੀਗੇ, ਬਸ ਨਮਕ ਪਾ ਲਈ, ਮਿੱਠਾ ਘੋਲ ਗਈ ਸੀਗੀ ਮੈਂ।
ਫੇਰ ਤਾਂ ਪੀਲੀਆ ਚੈੱਕ ਕਰਾਇਆ ਸੀ, ਪੀਲੀਆ ਆਇਆ ਸੀਗਾ 22 ਪੁਆਇੰਟ ਕੁਛ ਆਇਆ ਸੀਗਾ ਜੌਂਡਿਸ। ਫਿਰ ਡਾਕਟਰ ਕਹਿੰਦੇ ਵੀ ਬੱਚਾ ਤੁਹਾਡਾ ਰੱਖਣਾ ਪੈਣਾ ਇੱਕ ਦੋ ਦਿਨ। ਅਸੀਂ ਕਿਹਾ ਚਲੋ ਰੱਖ ਲਓ। ਜਦੋਂ ਅਸੀਂ ਆਏ ਨਾ ਖਾਲੀ ਖਾਲੀ ਜਿਹੇ ਨਾ, ਸਾਡਾ ਦਿਲ ਨਹੀਂ ਲੱਗਿਆ। ਉਹ ਜਦੋਂ ਰੋ ਰਹੀ ਸੀਗੀ ਨਾ, ਸਾਨੂੰ ਐਂ ਹੀ ਹੋਈ ਜਾ, ਸਾਡੇ ਕੰਨਾਂ 'ਚ ਵੱਜੀ ਗਿਆ ਹਨਾ ਵੀ ਹਾਏ ਰੋ ਰਹੀ ਹੈ। ਇੱਕ ਵਾਰ ਤਾਂ ਐਂ ਹੋ ਜਾਂਦਾ, ਸਗੋਂ ਦੀਦੀ ਵੀ ਸਾਈਡ ਤੇ ਹੋ ਗਈ ਸੀ। ਕੱਲ੍ਹ ਤਾਂ ਬਾਹਲਾ ਦਿਨ ਸਾਈਡ 'ਤੇ ਲੰਘ ਗਿਆ ਸ਼ਾਮ ਜਿਹਾ ਸਾਡਾ। ਕੁਛ ਜੀਜਾ ਵੀ ਨੇ, ਕੁਛ ਥੱਕ ਗਏ ਸੀਗੇ। ਅਸੀਂ ਤਾਂ ਰਾਤੀ 9:30 ਵਜੇ ਨੂੰ ਸੌਂ ਗਏ ਸੀਗੇ, ਕੁਛ ਨਹੀਂ ਪਤਾ ਲੱਗਿਆ ਹੈਗਾ। ਹੁਣ ਗਏ ਹੋਏ ਨੇ ਲੈਣ। ਹੁਣ ਗਏ ਹੋਏ ਨੇ ਲੈਣ, ਸਤਿੰਦਰ ਤੇ ਜੱਸਾ ਲੈਣ ਗਏ ਹੋਏ ਨੇ। ਬਸ ਫਿਰ ਲੈ ਕੇ ਆ ਜਾਣੇ ਆ, ਫਿਰ ਜਾ ਕੇ ਆਉਂਗੀ। ਮੈਂ ਤਾਂ ਕਈ ਵਾਰੀ ਫੋਨ ਕਰਕੇ ਪੁੱਛ ਲਿਆ, ਸਵੇਰੇ ਵੀ ਮੈਂ 9 ਵਜੇ ਫੋਨ ਕਰਿਆ ਦੀਦੀ ਨੂੰ, ਮੈਂ ਕਿਹਾ ਤੁਸੀਂ ਪੁੱਛਿਆ ਸੀਗਾ ਹਸਪੀਟਲ 'ਚ? ਅੱਖਾਂ 'ਚ ਪਤਾ ਨਹੀਂ ਕਿਆ ਹੋ ਗਿਆ। ਤੁਸੀਂ ਹਸਪੀਟਲ 'ਚ ਪੁੱਛਿਆ ਸੀਗਾ ਫੋਨ ਕਰਕੇ 9 ਵਜੇ? ਦੀਦੀ ਕਹਿੰਦੇ ਪੁੱਛਣ ਲੱਗੀ ਹਾਂ ਬਸ। ਫਿਰ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਅੱਜ ਦਾ ਹਾਲੇ ਤੁਹਾਡਾ ਬੱਚਾ ਠੀਕ ਹੈ, ਬਸ ਹੁਣ ਲੈ ਕੇ ਆ ਜਾਣਗੇ ਘਰੇ। ਲੋ, ਥਰਮੋਸ ਸਵੇਰੇ ਚਲੀ ਜਾਂਦੇ, ਚਾਹ ਚ ਲੈ ਕੇ ਨਹੀਂ ਆਉਂਦੇ ਹੈਗੇ। ਹੁਣ ਫਿਰ ਮੈਂ ਡੋਲੂ 'ਚ ਪਾ ਕੇ ਦਊਂਗੀ ਚਾਹ, ਹੋਰ ਕੀ ਕਰੂੰਗੀ। ਲਓ ਜੀ, ਚਾਹ ਬਣ ਗਈ। ਪਨੀਰ ਦੇ ਰੋਲ ਨਹੀਂ ਚਾਹੀਦੇ, ਟਿੱਕਾ ਥੋੜਾ ਜਿਹਾ ਵੱਧ ਲੱਗ ਰਿਹਾ ਮੈਨੂੰ। ਅੱਜ ਦਾ ਉਧਰ ਕੜੀ ਚੌਲ ਖਾ ਕੇ ਗਿਆ ਹੋਇਆ। ਹਜੇ ਕੱਪੜੇ ਧੋਣੇ ਨੇ। ਦੇਖਦੀ ਹਾਂ ਹੁਣ, ਵੈਸੇ ਨਾ ਮੌਸਮ ਠੰਡਾ ਹੈ, ਮੈਂ ਕਹਿੰਦੀ ਲਾਈ ਲੈਂਦੀ ਹਾਂ, ਪਰ 2 ਵਜੇ ਨਾਲ ਨਹੀਂ ਤੇ ਧੋਣੀ ਹੋਣੀ ਕੱਪੜੇ, ਨਹੀਂ ਹੁੰਦਾ, ਨਹੀਂ ਆਣਾ, ਸ਼ਾਮ ਨੂੰ ਲਾਉਂਗੀ ਹੁਣ ਤਾਂ। ਮੇਰੀ ਅੱਖਾਂ 'ਚ ਹਜੇ ਵੀ ਨਾ ਨੀਂਦ ਜਿਹੀ ਰੜਕ ਰਹੀ ਹੈ। ਗਰਮੀ ਬਹੁਤ ਜ਼ਿਆਦਾ ਸੀ। ਲਓ ਜੀ, ਸਕੰਜਵੀ ਆਪਣੀ ਬਣ ਗਈ। ਪਾਪਾ ਨੂੰ ਮੈਂ ਕਹਾਂ ਵੀ ਚਾਹ ਦੇ ਦਿਓ ਪਾਪਾ ਨੂੰ। ਸਕੰਜਵੀ ਨੂੰ ਢੱਕ ਕੇ ਨਾ ਫਰਿੱਜ 'ਚ ਰੱਖ ਦੂੰਗੀ। ਥੋੜੀ ਦੇਰ ਠੰਡੀ ਹੋ ਜੂਗੀ, ਕਿਉਂਕਿ ਮੈਂ ਬਰਫ਼ ਵਗੈਰਾ ਨਹੀਂ ਪਾਈ ਹੈਗੀ, ਨਹੀਂ ਰੱਖ ਦੂੰ। ਪਾਪਾ ਜੀ, ਲੈ ਜਾਓ ਚਾਹ।
ਆਹ ਦੇਖੋ ਕਰੇਲੇ, ਆਪਣੇ ਘਰ ਦੇ ਪਿਛਲੀ ਸਾਈਡ ਨਾ ਇੱਕ ਬੇਲ ਜੰਮੀ ਹੋਈ ਹੈ, ਬਹੁਤ ਤਕੜੀ ਬੇਲ ਹੈ। ਉੱਥੋਂ ਪਾਪਾ ਜੀ ਆ ਕਰੇਲੇ ਤੋੜ ਕੇ ਲਿਆਏ ਨੇ। ਆਪਣੇ ਆਪ ਜੰਮੀ ਹੋਈ ਹੈ ਬੇਲ। ਆਹ ਸਗੋਂ ਮੈਨੂੰ ਲੱਗਦਾ ਪੱਕ ਪੁੱਕ ਰਹੇ ਹੋਣੇ, ਸਬਜ਼ੀ ਬਣਾ ਲਾਂਗੇ ਇਹਨਾਂ ਦੀ। ਭਰ ਕੇ ਤਾਂ ਕਿੱਥੇ ਬਣਾ ਹੋਣੇ ਇਹ। ਆਹ ਤਾਂ ਮੈਨੂੰ ਖਰਾਬ ਜਿਹਾ ਲੱਗ ਰਿਹਾ, ਆਹ ਤਾਂ ਸੁੱਟ ਦੂੰਗੀ। ਲਓ ਜੀ, ਚਾਹ ਬਣਾਤੀ ਆਪਣੇ, ਪਾਪਾ ਜੀ ਚਾਹ ਪੀ ਰਹੇ ਨੇ। ਉਧਰ ਭੂਆ ਕੇ ਸਾਡੀ ਕੇ ਰੰਗ ਹੋ ਰਿਹਾ ਦਰਵਾਜ਼ਿਆਂ ਨੂੰ। ਚਾਚਾ ਜੀ ਉਹਨਾਂ ਦੇ ਹੋ ਗਈ ਲਪਾਈ ਘਰ ਨੂੰ, ਉੱਪਰਲੀ ਸਾਈਡ ਤਾਂ ਕਿਣਮਣ ਕਿਣਮਣ ਹੋ ਰਹੀ ਹੈ। ਮੱਝਾਂ ਤਾਂ ਚਲੋ ਬੰਨ੍ਹ ਹੋ ਗਈਆਂ ਅੰਦਰ। ਸਾਡੇ ਨਾ ਮਿਰਚਾਂ ਨੂੰ ਫੁੱਲ ਤਾਂ ਆ ਰਿਹਾ, ਪਰ ਨਾ ਫਲ ਨਹੀਂ, ਮਤਲਬ ਕਿ ਮਿਰਚਾਂ ਨਹੀਂ ਲੱਗ ਰਹੀਆਂ, ਪਤਾ ਨਹੀਂ ਕੀ ਚੱਕਰ ਹੈ। ਫੁੱਲ ਵਾਧੂ ਆਇਆ ਪਿਆ। ਐਤਕੀ ਤਾਂ ਆਪਾਂ ਨੇ ਇਸ ਵਾਰ ਤਾਂ ਸਰਦੀਆਂ ਗਰਮੀਆਂ ਦੇ ਫੁੱਲ ਬੂਟੇ ਵੀ ਨਹੀਂ ਲਾਏ ਹੈਗੇ। ਆਹ ਦੇਖੋ ਚੱਪਣ ਕੱਦੂਆਂ ਦੀ ਬੇਲ ਕਿੰਨੀ ਤਕੜੀ ਹੋਈ ਨਾ, ਪੇਠਿਆਂ ਦੀ ਬੇਲ ਕਿੰਨੀ ਤਕੜੀ ਹੋਈ ਪਈ ਹੈ, ਪਰ ਕੱਦੂ ਪੇਠਾ ਜੋ ਵੀ ਹੁੰਦਾ ਇੱਕ ਵੀ ਨਹੀਂ ਲੱਗ ਰਿਹਾ ਹੈਗਾ। ਬੇਲ ਬਾਹਲੀ ਤਕੜੀ ਹੋਈ ਪਈ ਹੈ। ਭਿੰਡੀਆਂ ਵੀ ਤੋੜਨ ਵਾਲੀਆਂ ਹੋਈਆਂ ਪਈਆਂ ਨੇ, ਮੈਂ ਕਿਹਾ ਤੋੜ ਲਵਾਂ ਜਿਹੜੀਆਂ ਫਿਰ ਆਹ ਪੱਕ ਜਾਂਦੀਆਂ ਨੇ। ਉਹ ਵਿੱਚ ਸਿੰਗਰੀਆਂ ਚ ਲੈ ਕੇ ਆਨੀ ਤੋੜਨ ਵਾਸਤੇ ਉਹ ਕੋਲਾ। ਉਹ ਦੇਖੋ ਸਾਹਮਣੇ ਚਾਚਾ ਜੀ ਦੇ ਖੇਤ 'ਚ ਵੀ ਹਜੇ ਕੱਦੂ ਤਾਂ ਹੋਇਆ ਪਿਆ, ਪਰ ਉਹੀ ਹੈ ਨਾ, ਜੀਰੀ ਲੱਗਣੀ ਲੇਟ ਹੋ ਰਹੀ ਹੈ। ਆ ਇੱਧਰ ਸਫਾਈ ਕਰਾਣੀ, ਮੈਂ ਸੋਚਦੀ ਹਾਂ ਵੀ ਕਰਾ ਹੀ ਦੇਵਾਂ ਸਫਾਈ, ਪਰ ਉਹੀ ਹੈ ਹਨਾ, ਸਫਾਈ ਵੀ ਕਿਵੇਂ ਕਰਾਵਾਂ। ਫਿਰ ਆਪਣੀ ਜਿਹੜੀ ਲੇਬਰ ਆ ਤਾਂ ਖੇਤਾਂ 'ਚ ਕੰਮ ਕਰੀ ਜਾਂਦੀ ਹੈ। ਪੁਦੀਨਾ ਦੇਖੋ ਸਾਡੇ ਘਰੇ ਭਾਈ। ਐਤਕੀ ਆਹ ਵਾਲੇ ਅਮਰੂਦ ਨੂੰ ਬਹੁਤ ਘੱਟ ਅਮਰੂਦ ਆਏ ਨੇ, ਬਹੁਤ ਜ਼ਿਆਦਾ ਘੱਟ ਫਲ ਲੱਗਿਆ ਇਹਨੂੰ। ਬੂੰਦਾਬਾਂਦੀ ਹੋ ਰਹੀ ਹੈ, ਤੋੜ ਲੈਂਦੀ ਹਾਂ ਪਹਿਲਾਂ ਮੈਂ ਆਹ। ਸੱਚ ਹਾਂ, ਇੱਕ ਚੀਜ਼ ਹੋਰ, ਆਪਣੇ ਨਾ ਆੜੂ ਦੇ ਸਾਰੇ ਪੱਤੇ ਝੜ ਗਏ ਸੀਗੇ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਹਨਾ ਵੀ ਕੀ ਉਹ ਹੈ। ਆਹ ਦੇਖੋ ਹੁਣ ਆਹ ਨਾ ਆੜੂ ਸਾਰਾ ਫੁੱਟ ਰਿਹਾ। ਸਰਦਾਰ ਜੀ ਕਹਿੰਦੇ ਨਾ ਦੁਬਾਰੇ ਫਲ ਆਊਗਾ। ਮੈਂ ਕਿਹਾ ਚਲੋ ਦੇਖੀ ਜਾਊ, ਜੇ ਆ ਗਿਆ ਵਧੀਆ ਗੱਲ ਹੈ, ਜੇ ਨਹੀਂ ਆਇਆ ਤਾਂ ਵੀ ਵਧੀਆ ਗੱਲ ਹੈ। ਪਤਾ ਨਹੀਂ ਇਹਨੂੰ ਦੁਬਾਰੇ ਫਲ ਆਊਗਾ ਹੁਣ, ਪਰ ਮੈਨੂੰ ਨਹੀਂ ਲੱਗਦਾ ਵੀ ਦੁਬਾਰੇ ਫਲ ਆਊਗਾ। ਕਿਉਂਕਿ ਜੇ ਦੁਬਾਰੇ ਫਲ ਆਉਂਦਾ ਤਾਂ ਫੁੱਲ ਹੁਣ ਨੂੰ ਆਉਣੇ ਸ਼ੁਰੂ ਹੋ ਜਾਂਦੇ, ਹੁਣ ਤਾਂ ਇਹ ਵੈਸੇ ਹੀ ਫੁੱਟ ਰਿਹਾ। ਜਿਹੜੇ ਆਹ ਵਾਲੇ ਬੂਟਾ ਹੈ ਨਾ, ਇਹ ਨਾ ਪਿਛਲੇ ਤੋਂ ਪਿਛਲੇ ਸਾਲ ਵੀ, ਆਪਣੇ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਸੀਗੇ ਹਨਾ। ਇਸ ਵਾਰੀ ਬਸ ਆਹ ਦੋ ਬੂਟੇ ਇੱਥੇ ਜੰਮੇ ਨੇ, ਉਧਰਲੀ ਸਾਈਡ ਤੋਂ ਕੋਈ ਬੂਟਾ ਨਹੀਂ ਜੰਮਿਆ ਹੈਗਾ। ਕਲੀਆਂ ਸੋਹਣੀਆਂ ਆ ਗਈਆਂ, ਮੈਂ ਉਹ ਲਿਆਨੀ ਹਾਂ ਫਟਾਫਟ ਡੋਲੀ।
ਕੱਪੜੇ ਤਾਂ ਹੁਣ ਸ਼ਾਮ ਨੂੰ ਧੋਵਾਂਗੇ। ਚਲੋ ਇਹ ਵੀ ਮੌਸਮ ਠੰਡਾ ਹੋ ਗਿਆ, ਖੇਤਾਂ 'ਚ ਕੰਮ ਕਰਨ ਵਾਲਿਆਂ ਨੂੰ ਵੀ ਸੌਖ ਹੈ। ਪਰ ਜੇ ਮੀਂਹ ਪੈ ਜਾਵੇ ਤਾਂ ਵਧੀਆ ਗੱਲ ਹੈ, ਪਰ ਸਰਦਾਰ ਜੀ ਕਹਿੰਦੇ ਵੀ ਹਜੇ ਨਾ ਪਵੇ, ਕਿਉਂਕਿ ਨਾ ਜਿਹੜਾ ਪਹਿਲਾਂ ਖੇਤ ਵਾਹਿਆ ਹੋਇਆ ਸੀ ਨਾ, ਮੀਂਹ ਪੈਣ ਨਾਲ ਨਾ ਦੁਬਾਰੇ ਉਹ 'ਚ ਕੱਖ ਜੰਮਿਆ ਆ। ਹੁਣ ਸਗੋਂ ਉਹ ਵਾਲੇ ਖੇਤ ਨੂੰ ਦੁਬਾਰੇ ਵਾਹ ਰਹੇ, ਦੁਬਾਰੇ ਦੁਬਾਰੇ ਤੇਲ ਕੁੱਟਣ ਆ ਗਿਆ। ਰੋਟੀ ਤਾਂ ਵੈਸੇ ਮੈਂ ਸਵੇਰੇ ਹੀ ਭੇਜਤੀ ਸੀਗੀ ਖੇਤਾਂ 'ਚ, ਤੇ ਸਰਦਾਰ ਜੀ ਕੜ੍ਹੀ ਖਾਂਦੇ ਨਹੀਂ ਹੈਗੇ। ਮੈਂ ਉਹਨਾਂ ਨੂੰ ਕਹਿ ਦਿਆ ਸੀਗਾ ਵੀ ਤੁਸੀਂ ਘਰੇ ਆ ਕੇ ਖਾ ਲਿਓ, ਹਨਾ। ਫਿਰ ਆਏ ਸੀਗੇ ਟਰੈਕਟਰ ਲੈਣ, ਜਦੋਂ ਟਰੈਕਟਰ ਲੈਣ ਆਏ ਫਿਰ ਮੈਂ ਰੋਟੀ ਖਵਾਤੀ ਸੀਗੀ, ਫਿਰ ਰੋਟੀ ਖਵਾ ਕੇ ਭੇਜੇ। ਚਲੋ ਮੱਝਾਂ ਵੀ ਅੰਦਰ ਬੰਨ੍ਹ ਹੋ ਗਈਆਂ। ਮੈਂ ਹੁਣ ਭਿੰਡੀਆਂ ਤੋੜ ਲਿਆਵਾਂ। ਸਵੇਰੇ ਇੱਕ ਘੀਆ ਤੋੜੀ ਸੀਗੀ, ਘੀਆ ਦੀ ਸਬਜ਼ੀ ਬਣਾਉਂਗੀ ਕੱਲ੍ਹ ਨੂੰ। ਪਰ ਫਿਰ ਉਹੀ ਪੰਗਾ, ਮੈਨੂੰ ਦੋ ਸਬਜ਼ੀਆਂ ਬਣਾ, ਹਾਂ ਭਿੰਡੀ ਤੋੜ ਲੈਂਦੀ, ਉਦੋਂ ਨੂੰ ਭਿੰਡੀਆਂ ਦੇ ਦੂੰਗੀ, ਬਾਕੀ ਅਸੀਂ ਘੀਏ ਦੀ ਸਬਜ਼ੀ ਖਾ ਲੂੰਗੀ। ਚਲੋ ਬਣ ਗਈ ਗੱਲ। ਆ ਦੇਖੋ, ਆਹ ਵਾਲੇ ਅੰਬ ਦੇ ਨੇੜੇ ਨਾ ਆਹ ਲਾਇਆ, ਫਿਰ ਡੰਡਾ ਜਿਹਾ ਜ਼ਿਆਦਾ ਗਿਰ ਰਿਹਾ ਸੀਗਾ। ਪਤਾ ਨਹੀਂ ਕੌਣ ਕਹਿ ਰਿਹਾ ਸੀ, ਕਹਿੰਦੇ ਅੰਬਾਂ ਨੂੰ ਫਲ ਨਹੀਂ ਲੱਗਿਆ। ਮੈਂ ਕਿਹਾ ਹਜੇ ਤਾਂ ਲੱਗਿਆ ਨਹੀਂ ਹੈਗਾ, ਬਾਕੀ ਦੇਖਦੇ ਆ, ਮੈਂ ਕਿਹਾ ਅਗਲੇ ਸਾਲ ਜੇ ਲੱਗ ਗਿਆ। ਸਰਦਾਰ ਜੀ ਕਹਿੰਦੇ ਤੋਰੀਆਂ ਤੋੜ ਲੈ, ਤੋਰੀਆਂ ਦੀ ਸਬਜ਼ੀ ਬਣਾ ਦੇ। ਮੈਂ ਕਿਹਾ ਤੋਰੀਆਂ ਨੂੰ ਤਾਂ ਹਜੇ ਫੁੱਲ ਵੀ ਨਹੀਂ ਆਇਆ, ਸਬਜ਼ੀ ਤਾਂ ਇੱਕ ਪਾਸੇ। ਆਹ ਦੇਖੋ, ਆਹ ਭਿੰਡੀਆਂ ਨਾ ਫਿਰ ਜੇ ਵੱਡੀ ਵੱਡੀ ਹੋ ਜਾਂਦੀਆਂ, ਫਿਰ ਪੱਕ ਜਾਂਦੀਆਂ ਨੇ। ਆਹ ਤੋਰੀਆਂ ਦੀ ਬੇਲ ਉੱਧਰ ਨੂੰ ਆ ਰਹੀ ਹੈ। ਜਾ ਬਈ ਤੂੰ ਉੱਧਰ ਨੂੰ ਜਾ, ਕੰਧ ਪਰ, ਇੱਧਰ ਨੂੰ ਆ। ਮੈਂ ਭਿੰਡੀਆਂ ਲੁਕੀਆਂ ਹੋਈਆਂ ਰਹਿ ਗਈਆਂ, ਫਿਰ ਦਿਸਦੀਆਂ ਨਹੀਂ ਹੈਗੀਆਂ। ਕੱਲ੍ਹ ਫਿਰ ਉਹਦਾ ਵਾਸਤੇ ਨਾ ਇੱਕ ਪਿਆਜ਼ ਪਾ ਕੇ ਭਿੰਡੀਆਂ ਦੀ ਸਬਜ਼ੀ ਬਣਾਉਂਗੀ, ਬਾਕੀ ਅਸੀਂ ਘੀਆ ਦੀ ਸਬਜ਼ੀ। ਹਾਂਜੀ ਪਾਪਾ ਜੀ, ਆ ਗਈ। ਲੋ ਜੀ ਪਾਪਾ ਜੀ ਚੱਲ ਗਏ। ਦੱਸੋ ਪਾਪਾ ਜੀ।
ਮੈਂ ਕਿਹਾ ਟਾਈਮ ਕਹਿੰਦਾ ਤਾਂ ਤੂੜੀ ਵੀ ਨਹੀਂ ਕੱਢ ਕੇ ਗਿਆ ਕੁੜੀ ਜੋਰ ਦਾ ਪੁੱਤ।
ਓਹੋ।
ਕੱਖ ਵੀ ਨਹੀਂ ਪਾਈ ਹੈ।
ਪੰਡ ਕਿੱਥੇ ਗਈ ਤੂੜੀ ਵਾਲੀ? ਖਤਮ ਹੋ ਲਈ ਫਿਰ ਹੁਣ। ਓਏ ਪਾਪਾ ਜੀ ਇੱਕ ਪੰਡ ਤੂੜੀ ਦੀ ਕੱਢ ਲਏ। ਮੈਂ ਕਿਹਾ ਮੈਂ ਕਿੱਥੇ ਹੈਰਾਨ ਹੋਊਂਗੀ, ਤੂੜੀ ਪਾਉਂਗੀ ਹਨਾ, ਵੀ ਤੁਸੀਂ ਇੱਕ ਪੰਡ ਸੁੱਟ ਜੋ, ਮੈਂ ਆਪੇ ਕੱਖ ਰਲਾ ਦੂੰਗੀ। ਲਓ ਜੀ, ਭਿੰਡੀਆਂ ਆਪਾਂ ਨੇ ਤੋੜ ਲਈਆਂ। ਭਿੰਡੀਆਂ ਤੋੜਦੇ ਤੋੜਦੇ ਇੱਕ ਚੀਜ਼ ਦੇਖੀ ਹੈ ਆਪਾਂ ਨੇ, ਦੇਖੋ ਇੰਨੀ ਕੁ ਭਿੰਡੀਆਂ ਹੋ ਗਈਆਂ, ਉਦੋਂ ਮੈਂ ਆਰਾਮ ਨਾਲ ਸਰ ਜੂਗਾ। ਮੈਂ ਸੋਚੀ ਜਾਂਦੀ ਸੀਗੀ ਵੀ ਇੱਥੋਂ ਨਾ ਇੱਕ ਚਿੜੀ ਉੱਡਦੀ ਸੀਗੀ ਜਦੋਂ ਮੈਂ ਭਿੰਡੀਆਂ 'ਚ ਆਂਦੀ ਸੀਗੀ। ਕਿੱਥੇ ਗਿਆ? ਹਾਂ ਰਿਹਾ। ਇੱਕ ਚਿੜੀ ਨੇ ਉੱਡੀ ਜਾਣਾ ਨਾ, ਮੈਂ ਸੋਚਦੀ ਹੁੰਦੀ ਸੀ ਵੀ ਆਹ ਕਿੱਥੋਂ ਉੱਡਦੀ ਹੈ। ਆਹ ਦੇਖੋ, हमारे घर नए मेहमान आए हैं। ਦਿਸ ਰਿਹਾ ਤੁਹਾਨੂੰ? ਪਤਾ ਨਹੀਂ, ਨਹੀਂ ਦਿਸ ਰਿਹਾ, ਦਿਸ ਰਿਹਾ। ਇਹ ਆ ਦੇਖੋ, ਚਿੜੀ ਦਾ ਆਲ੍ਹਣਾ ਤੇ ਵਿੱਚ ਹੈਗੇ ਨੇ ਬੱਚੇ।
ਆਹ ਦੇਖੋ, ਚਿੜੀ ਨੇ ਆਲ੍ਹਣਾ ਪਾਇਆ ਹੋਇਆ ਭਿੰਡੀ ਦੇ ਪੱਤੇ ਦੇ ਨਾਲ। ਵਿੱਚ ਹੈਗੇ ਨੇ ਛੋਟੇ ਛੋਟੇ ਬੱਚੇ। ਮੈਂ ਸੋਚੀ ਜਾਂਦੀ ਸੀਗੀ ਵੀ ਇੱਥੋਂ ਚਿੜੀ ਉੱਡਦੀ ਹੈ, ਵੀ ਚਿੜੀ ਕਿੱਥੇ ਬੈਠੀ ਹੁੰਦੀ ਸੀਗੀ। ਆਹ ਦੇਖ ਲਓ, ਭਿੰਡੀ ਦੀ ਟਾਹਣੀਆਂ ਦੇ ਨਾਲ। ਦਿਸੇ ਤੁਹਾਨੂੰ ਬੱਚੇ? ਹਾਂ, ਮੈਨੂੰ ਤਾਂ ਦਿਸ ਗਏ ਬਈ। ਕਿੰਨੇ ਨੇ ਹੁਣ ਉਹ ਨਹੀਂ ਪਤਾ ਹੈਗਾ। ਕਿਣਮਣ ਕਿਣਮਣ ਹੋ ਰਹੀ ਹੈ ਉੱਪਰ, ਰਹਿਣ ਦੋ, ਉੱਪਰ ਛੇੜਨੀ ਨਹੀਂ ਹੈਗੀ ਜ਼ਿਆਦਾ। ਸਗੋਂ ਲੁਕੋ ਜੀ ਦਵਾਂ ਇਹਨਾਂ ਨੂੰ, ਛਾਂ ਜੀ ਹੋ ਜੂਗੀ ਵਿਚਾਰਿਆਂ ਨੂੰ। ਬੂੰਦਾਬਾਂਦੀ ਹੋ ਰਹੀ ਹੈ ਨਾ। ਓਹ ਮਾਈ ਗੋਡ, ਆ ਦੇਖੋ ਕਿਰਲਾ। ਬਈ ਕਿਰਲੇ ਸਾਡੇ ਘਰੇ ਬਹੁਤ ਜ਼ਿਆਦਾ ਹੋ ਗਏ। ਇਹਨਾਂ ਦੀ ਇੱਕ ਖੱਡ ਜੀ ਵੀ ਸੀਗੀ, ਆ ਦੇਖੋ ਕਿੱਥੇ ਚੜ੍ਹੇ ਬੈਠੇ। ਆ ਦੇਖ ਲਓ, ਜਮਾਂ ਨਹੀਂ ਡਰਦੇ ਹੈ ਆਹ। ਆ ਦੇਖ, ਆਹੋ, ਇਹਦੇ ਨਾਲ ਤਾਂ ਵਿਚਾਰੇ ਨਾਲ ਬੜੀ ਮਾੜੀ ਹੋਈ ਵੀ, ਲੱਤ ਟੁੱਟੀ ਹੋਈ ਆ ਉਹਦੀ ਤਾਂ। ਉਹ ਸ਼ਿਮਲਾ ਮਿਰਚਾਂ ਵੀ ਲੱਗੀ ਵੀਆਂ ਨੇ ਆਪਣੇ। ਬਸ ਉਹਦਾ ਵਿਚਾਰੇ ਨਾਲ ਬਾਹਲੀ ਮਾੜੀ ਹੋਈ ਪਈ ਹੈ, ਲੱਤ ਟੁੱਟੀ ਹੋਈ ਹੈ, ਪਰ ਹੋਏ ਵੀ ਬਹੁਤ ਨੇ ਆਹ ਕਿਰਲੇ ਆਪਣੇ ਇੱਥੇ। ਕਦੇ ਕਿੱਧਰੇ, ਕਦੇ ਕਿੱਧਰੇ, ਪਤਾ ਨਹੀਂ ਆਹੀ ਹੋਣਾ, ਪਤਾ ਨਹੀਂ ਹੋਰ ਵੀ ਹੋਣਗੇ। ਸ਼ਿਮਲਾ ਮਿਰਚਾਂ ਨੂੰ ਫੁੱਲ ਤਾਂ ਬਹੁਤ ਆ ਰਹੇ ਆ, ਪਰ ਲੱਗਦੀਆਂ ਲੁਗਦੀਆਂ ਘੱਟੇ ਨੇ। ਉਹ ਇਹਨੇ ਮਾੜੀ ਮਾੜੀ ਦੀਆਂ ਚੂਈਆਂ ਜਿਹੀਆਂ ਨਹੀਂ ਤੋੜਦੇ ਤਾਂ ਇਦਾਂ ਦੀ ਲਾਲ ਹੋ ਕੇ ਗਿਰ ਜਾਂਦੀ ਹੈ। ਪਰ ਇਹ ਹੈ ਵੀ ਅੱਗੇ ਨਾਲੋਂ ਜਿਵੇਂ ਸ਼ਿਮਲਾ ਮਿਰਚ ਪਹਿਲਾਂ ਤਾਂ ਬਿਲਕੁਲ ਹੀ ਨਹੀਂ ਲੱਗਦੀਆਂ ਸੀਗੀਆਂ, ਹੁਣ ਚੱਲ ਲੱਗੀ ਆ ਬਸ। ਇਹ ਪੀਲੀ ਸ਼ਿਮਲਾ ਮਿਰਚ ਪਰ ਆਹ ਖਰਾਬ ਹੋ ਗਈ, ਆਹ ਠੀਕ ਹੈ। ਆਹ ਲਾਲ ਵੀ ਹੈਗੀ ਹੈ, ਲਾਲ, ਹਰੀ। ਦੇਖ ਲਓ, ਅਸੀਂ ਘਰੇ ਸ਼ਿਮਲਾ ਮਿਰਚ ਇੰਨੀ ਸਾਰੀਆਂ ਉਗਾ ਲਈਆਂ, ਲਾਲ, ਹਰੀ, ਪੀਲੀ ਤੇ ਥੋੜ੍ਹੀ ਜਿਹੀ ਕਾਲਸ ਜਿਹੀ ਤੇ ਵੀ ਹੈਗੀ ਹੈ ਸ਼ਿਮਲਾ ਮਿਰਚ ਦੀ। ਇਹਨਾਂ ਨੂੰ ਸੁੱਟ ਦੀ ਤਾਂ ਖਰਾਬ ਨੇ, ਇਹਨੂੰ ਵਿੱਚ ਪਾਉਂਦੀ। ਮੈਂ ਸਵੇਰੇ ਉਰੇ ਕਾਫੀ ਸਾਰੀਆਂ ਦੇਖ ਕੇ ਗਈ ਸੀਗੀ ਸ਼ਿਮਲਾ ਮਿਰਚ, ਹੁਣ ਤਾਂ ਮੈਨੂੰ ਕੋਈ ਦਿਸਦੀ ਵੀ ਨਹੀਂ ਹੈਗੀ। ਸਿਰਫ ਤਿੰਨ ਚਾਰ ਕੁ ਦਿਖਦੀਆਂ ਨੇ। ਹਾਂਜੀ ਬਾਬਾ ਜੀ। ਹੈਂ? ਠੀਕ ਹੈ, ਠੀਕ ਹੈ, ਬੰਨ੍ਹ ਦੂੰ। ਓਹੋ, ਟਾਹਣੀ ਜਿਹੀ ਟੁੱਟੀ। ਪਤਾ ਕਿਆ ਹੈ, ਇੱਕ ਪੱਲੀ ਕੱਢ ਕੇ ਰੱਖੋ, ਅੱਗੇ ਪਿੱਛੇ ਮੇਰੇ ਵਰਗੀ ਪਾ ਤਾਂ ਦਵਾ ਏ, ਜੇ ਨਹੀਂ ਕੱਖ ਹੁੰਦੇ। ਛੋਟੇ ਛੋਟੇ ਜਿਹੇ ਸ਼ਿਮਲਾ ਮਿਰਚਾਂ ਨੇ।
ਫੇਰ ਆਪਣਾ ਸਵੇਰੇ ਸਬਜ਼ੀ ਬਣਾ ਲੂੰਗੀ। ਅੱਜ ਤਾਂ ਆਪਣੇ ਕੋਲ ਹੈਗੀ ਸਬਜ਼ੀ, ਇੱਕ ਦਾਲ ਪਈ ਹੈ, ਇੱਕ ਕੜ੍ਹੀ ਚੌਲ ਬਣਾ ਲਏ ਸੀਗੇ ਆਪਾਂ ਨੇ। ਕੁਛ ਨਹੀਂ, ਘੀਆ ਦੀ ਬੇਲ ਨੇ ਉੱਪਰ ਨੂੰ ਘੇਰਾ ਪਾ ਲਿਆ। ਮੈਂ ਨਾ ਤੰਦੂਰ ਬਣਵਾਇਆ ਹੋਇਆ ਹੈ, ਪਰ ਚੱਕ ਕੇ ਨਹੀਂ ਲਿਆ ਰਹੇ ਹੈਗੇ, ਚੱਕ ਕੇ ਲਿਆਂਦੇ ਨਹੀਂ। ਪਾਪਾ ਜੀ ਚਾਹ ਲੈ ਕੇ। ਮੌਸਮ ਕਿੰਨਾ ਵਧੀਆ, ਵਿਊ ਕਿੰਨਾ ਵਧੀਆ ਆ ਰਿਹਾ। ਸਬਜ਼ੀ ਵੀ ਤੋੜਨੀ ਜ਼ਰੂਰੀ ਹੈ। ਜਿਹੜੀ ਇੱਧਰ ਵਾਲੀ ਫਲੀਆਂ, ਉਹ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀਆਂ ਨੇ। ਬਾਥੂ ਜੰਮ ਰਹੇ। ਬਾਥੂ ਤਾਂ ਨਾ ਸਾਡੇ ਘਰੇ ਬਹੁਤ ਬੂਟੇ ਨੇ ਬਾਥੂ ਦੇ ਤਾਂ, ਬਹੁਤ ਤਾਂ ਮੈਂ ਪੱਟ ਦਿੰਦੀ ਹਾਂ। ਦੋ ਆਲੂ ਪਾ ਕੇ ਨਾ ਸਰਦਾਰ ਜੀ ਵਾਸਤੇ ਬਣਾ ਦੂੰਗੀ, ਕਿਉਂਕਿ ਮੇਰੇ ਸਰਦਾਰ ਜੀ ਨੂੰ ਆਹ ਵਾਲੀ ਫਲੀਆਂ ਖਾਣ ਦਾ ਜ਼ਿਆਦਾ ਸ਼ੌਂਕ ਹੈ। ਉਹ ਦੇਖੋ ਕਿਰਲਾ ਬੈਠਾ। ਉਹ ਕਿਰਲਾ ਉੱਧਰੋਂ ਆ ਕੇ ਇੱਧਰ ਬੈਠ ਗਿਆ ਸੀਗਾ। ਉਹ ਚਿੜੀ ਆ ਗਈ। ਅੱਛਾ, ਇੱਥੇ ਦੇਖਣ ਆਈ ਹੋਣੀ ਵੀ ਅੱਜ ਇਹ ਸਬਜ਼ੀਆਂ 'ਚ ਇੱਧਰਲੀ ਸਾਈਡ ਆਈ ਹੋਈ ਹੈ। ਕੋਈ ਹੋਰ ਸਬਜ਼ੀਆਂ ਲਾਉਂਦੀ ਹਾਂ ਹੁਣ ਲਿਆਣ ਕੇ। ਇਹ ਤਾਂ ਭਿੰਡੀਆਂ ਵੀ ਹੋਰ ਤਰ੍ਹਾਂ ਦੀਆਂ, ਜਾਂ ਭਿੰਡੀਆਂ ਹੋਰ ਲਾ ਦਿੰਦੇ ਲਿਆਣ ਕੇ ਸਬਜ਼ੀ 'ਚ, ਲੰਬੇ ਟਾਈਮ ਤੱਕ ਚਲੀ ਜਾਣਗੀਆਂ ਫਿਰ। ਧਨੀਆ ਇੰਨਾ ਲਾਇਆ ਹੋਇਆ ਸੀਗਾ ਔਰ ਸਾਰਾ ਖਤਮ ਹੋ ਗਿਆ, ਖਰਾਬ ਹੋ ਗਿਆ ਸਾਰਾ ਧਨੀਆ, ਨਿਸਰ ਜੀ ਗਿਆ ਸਾਰਾ।
ਇੱਕ ਤਾਂ ਆਹ ਪੇਠੇ ਜਿਹੀ ਦੀਆਂ ਬੇਲਾਂ ਇੱਧਰ ਨੂੰ ਜ਼ਿਆਦਾ ਵੱਧ ਗਈਆਂ ਇਸ ਵਾਰ। ਪਿਛਲੇ ਸਾਲ ਤਾਂ ਛੋਟੀ ਜਿਹੀ ਸੀਗੀ, ਇਸ ਵਾਰ ਤਾਂ ਬਾਹਲੀ ਵੱਡੀ ਹੋ ਗਈ। ਆਹ ਇੱਧਰ ਤੱਕ ਆ ਗਈ। ਕਾਣੇ ਸਾਡੀ ਇੱਧਰ ਭੂਆ ਦੇ ਕਹਿੰਦੀ ਇਹ ਤਾਂ ਦੇਖਿਆ ਸੀ, ਕਹਿੰਦੀ ਹੋਰ ਅੱਗੇ ਤੱਕ ਵਧਣਗੀਆਂ। ਮੈਂ ਕਿਹਾ ਇੱਕ ਸਾਲ ਤਾਂ ਬਹੁਤ ਘੱਟ ਵਧੀ ਸੀਗੀ, ਵੀ ਇਸ ਵਾਰੀ ਪਤਾ ਨਹੀਂ ਬੇਲ ਨੂੰ ਕਿਆ ਹੋ ਗਿਆ, ਇਸ ਵਾਰ ਤਾਂ ਬਾਹਲੀ ਜ਼ਿਆਦਾ ਵਧੀ ਜਾ ਰਹੀ ਹੈ। ਬਸ ਚਲੋ, ਜਿਹੜੀਆਂ ਮਿਲ ਗਈਆਂ ਬਸ। ਲਓ ਜੀ, ਤਿੰਨ ਸਬਜ਼ੀਆਂ ਤੋੜ ਲਈਆਂ ਆਪਾਂ ਨੇ। ਇੰਨੀਆਂ ਕੁ ਸਿੰਗਰੀਆਂ ਹੋ ਗਈਆਂ, ਬਹੁਤ ਨੇ, ਆਲੂ ਪਾ ਕੇ ਬਣ ਜਾਣਗੀਆਂ। ਲਓ ਜੀ, ਕੱਪੜੇ ਧੋਣ ਵਾਸਤੇ ਮਸ਼ੀਨ ਲਾਉਣ ਲੱਗੀ ਸੀਗੀ। ਮੈਂ ਕਿਹਾ ਚੱਲ ਨਾਲੇ ਮਸ਼ੀਨ ਲਾ ਲੂੰਗੀ, ਨਾਲੇ ਸਬਜ਼ੀ ਚੀਰ ਲੂੰਗੀ, ਹੈ ਨਾ। ਪਰ ਲਾਈਟ ਹੀ ਚਲੀ ਗਈ, ਪਾਣੀ ਪਾ ਤੇ ਸਰਫ ਪਾ ਤੇ, ਇੰਨਾ ਸ਼ੁਕਰ ਵੀ ਜੇ ਕੱਪੜੇ ਨਹੀਂ ਪਾਏ ਸੀਗੇ, ਨਹੀਂ ਫਿਰ ਕੱਪੜੇ ਪਏ ਰਹਿੰਦੇ। ਆਹ ਦੋ ਘੀਆ ਉਤਰੀਆਂ ਸੀਗੀਆਂ ਆਪਣੇ, ਤੇ ਮੈਂ ਸੋਚਿਆ ਵੀ ਚਲੋ ਇਹਨੂੰ ਚੀਰ ਕੇ ਰੱਖ ਲੈਂਦੇ ਹਾਂ। ਹੁਣ ਵੈਸੇ ਤਾਂ ਹੁਣ ਵਾਸਤੇ ਤਾਂ ਸਬਜ਼ੀ ਪਈ ਹੈ, ਸਵੇਰੇ ਮੈਂ ਕਿਹਾ ਚਲ ਬਣਾ ਲੂੰਗੀ, ਹੁਣ ਚੀਰ ਲਵਾਂ। ਪਤਾ ਜੀ ਚੀਰੀ ਹੋਈ ਹੁੰਦੀ ਹੈ ਨਾ ਸਬਜ਼ੀ, ਛਿੱਲੀ ਹੋਈ ਹੁੰਦੀ ਹੈ, ਫਿਰ ਆਪਣਾ ਸਵੇਰੇ ਸਾਜਰੇ ਬਣਾ ਹੋ ਜਾਂਦੀ ਹੈ। ਉਦੋਂ ਵਾਸਤੇ ਕੋਈ ਹੋਰ ਸਬਜ਼ੀ ਬਣਾ ਲੂੰਗੀ, ਇਹ ਤਾਂ ਘੀਆ ਖਾਂਦਾ ਨਹੀਂ ਹੈਗਾ, ਸਾਡਾ ਸਰ ਜੂਗਾ। ਦੇਖ ਲੈ, ਇੰਨਾ ਜ਼ਿਆਦਾ ਬੱਦਲ ਸੀਗਾ ਹਨਾ, ਇੰਨਾ ਵਧੀਆ ਮੌਸਮ ਹੋਇਆ ਹੋਇਆ ਸੀਗਾ, ਪਰ ਮੀਂਹ ਬਸ ਜਿੰਨੀ ਕੁ ਬੂੰਦਾਬਾਂਦੀ ਜੀ ਤੁਹਾਨੂੰ ਦਿਖਾਈ ਸੀਗੀ ਮੈਂ, ਉਸ ਤੋਂ ਬਾਅਦ ਚ ਕੁਛ ਨਹੀਂ, ਐਨ ਧੁੱਪ ਚੜੀ ਪਈ ਆ ਹੁਣ ਫੇਰ। ਘੀਆ ਵੀ ਬਸ ਉਹ ਕੰਮ ਹੈ, ਕਦੇ ਉਤਰ ਗਈ ਕਦੇ ਨਹੀਂ। ਜੇ ਕੋਈ ਦੇਖਦਾ ਨਾ ਕਹਿੰਦਾ ਤੁਹਾਡੇ ਤਾਂ ਸਬਜ਼ੀਆਂ ਬਹੁਤ ਲੱਗੀਆਂ ਹੋਈਆਂ ਨੇ। ਮੈਂ ਸਗੋਂ ਕਹਿ ਦਿੰਦੀ ਹਾਂ, ਬਈ ਪੱਤੇ ਹੋਏ, ਸਬਜ਼ੀਆਂ ਸੁਬਜ਼ੀਆਂ ਨਹੀਂ ਲੱਗੀ ਹੋਈਆਂ ਹੈਗੀਆਂ, ਕਿਉਂਕਿ ਸਬਜ਼ੀਆਂ ਇੰਨੀਆਂ ਉਤਰਦੀਆਂ ਹੀ ਨਹੀਂ ਹੈਗੀਆਂ। ਭਿੰਡੀਆਂ ਉਹ ਥੋੜ੍ਹੀ ਜਿਹੀ ਕੁ ਉਤਰਦੀਆਂ ਆ, ਘੀਆ ਕਦੇ ਕਦੇ ਉਤਰਦੀ ਆ, 2-3 ਦਿਨਾਂ ਬਾਅਦ, 2-3 ਦਿਨਾਂ ਬਾਅਦ ਵੀ ਕਈ ਦਿਨ ਹੋ ਗਏ ਹੁਣ ਤਾਂ ਉਤਰੀ ਨੂੰ ਵੀ। ਪਰ ਇਹ ਵੀ ਚਲੋ ਕੱਚੀ ਕੱਚੀ ਹੈ। ਕੱਲ੍ਹ ਦਾ ਉਦੋਂ ਸਕੂਲ 'ਚ ਜਾਣ ਲੱਗਿਆ, ਕੱਲ੍ਹ ਦਾ ਘਰ 'ਚ ਨਾ ਚਲੋ ਜੀ ਜਿਹਾ ਨਹੀਂ ਲੱਗ ਰਿਹਾ ਹੈਗਾ, ਕਿੱਥੇ ਜਵਾਕਾਂ ਨੇ ਰੌਲਾ ਪਾਉਂਦੇ ਫਿਰੀ ਜਾਂਦੇ ਨੇ ਹਨਾ। ਜੇ ਕਹਿ ਦਈਏ ਇਹਨਾਂ ਨੂੰ ਵੀ ਤੁਹਾਡੇ ਬਿਨਾਂ ਸਾਡਾ ਜੀ ਲੱਗਦਾ, ਕਹਿੰਦੇ ਜ਼ਿਆਦਾ ਭਾਰੀ ਹੋ ਜਾਂਦੇ। ਮੈਂ ਤਾਂ ਸਾਹਮਣੇ ਕਹਿੰਦੀ ਓ ਨਹੀਂ ਹੈਗੀ, ਮੈਂ ਤਾਂ ਕਹਿ ਦਿੰਦੀ ਵੀ ਚੰਗਾ ਚੰਗਾ ਜਾਓ ਸਕੂਲ 'ਚ, ਫਿਰ ਐਂ ਕਹੂਗਾ ਹਾਂ ਹਾਂ ਤੁਸੀਂ ਸਾਨੂੰ ਘਰੇ ਰੱਖ ਕੇ ਖੁਸ਼ ਨਹੀਂ ਹੈਗੇ।
ਪਿਆਜ਼ ਤਾਂ ਮੈਂ ਸਵੇਰੇ ਹੀ ਚੀਰ ਲੂੰਗੀ, ਬਸ ਲਸਣ ਛਿੱਲ ਲੈਂਦੀ ਹਾਂ, ਕਿਉਂਕਿ ਲਸਣ ਛਿੱਲਣਾ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਸਵੇਰੇ ਸਵੇਰੇ। ਫਿਰ ਕੁਛ ਐ ਮੈਨੂੰ ਸਵੇਰੇ ਹੀ ਰੋਟੀ ਬੰਨ੍ਹ ਕੇ ਭੇਜਣੀ ਹੁੰਦੀ ਹੈ, ਫਿਰ ਪਾਪਾ ਜੀ ਨੂੰ ਕਹਿੰਦੇ ਵੀ ਅਸੀਂ ਦਿਨ 'ਚ ਨਹੀਂ ਆਉਂਦੇ ਹੈਗੇ, ਵੀ ਫਿਰ ਸਾਨੂੰ ਔਖਾ ਲੱਗਦਾ। ਉੱਧਰ ਕੁਛ ਮੀਂਹ ਪੈਣ ਕਰਕੇ ਨਾ ਰਸਤਾ ਵੀ ਉੱਧਰ ਬਹੁਤ ਵੱਢਿਆ ਪਿਆ ਹੈ। ਕੋਈ ਹੈਂ? ਅੱਛਾ, ਆਹ ਸਬਜ਼ੀਆਂ ਧੋਣੀ ਆ ਮੈਂ ਹਜੇ। ਚਲੋ ਜੀ, ਹੁਣ ਪਹਿਲਾਂ ਭਾਂਡੇ ਮਾਂਜ ਲੂੰਗੀ। ਉਧਰ ਕੜੀ ਮੈਂ ਗਰਮ ਹੋ ਰਹੀ ਰੱਖਤੀ। ਲਾਈਟ ਦੇ ਪਤਾ ਨਹੀਂ ਕਿਆ ਬਣ ਗਿਆ, ਹੁਣ ਲਾਈਟ ਚਲੀ ਗਈ। ਲੇਟ ਆ ਗਈ। ਪਹਿਲਾਂ ਦੁਪਹਿਰੇ ਵੀ ਐਂ ਹੀ ਕਰਦੀ ਸੀਗੀ ਲਾਈਟ। ਤੇ ਮੈਨੂੰ ਨਾ ਦੋ ਤਿੰਨ ਕਮੈਂਟ ਵਾਰ-ਵਾਰ ਆਈ ਜਾਂਦੇ ਨੇ। ਮੈਂ ਪਹਿਲਾਂ ਵੀ ਦੱਸ ਲਿਆ ਵੀ ਸਾਡੇ ਮੰਮੀ ਕਿੱਥੇ ਗਏ, ਫੇਰ ਪਤਾ ਨਹੀਂ ਤਾਂ ਭੈਣਾਂ ਸਕਿੱਪ ਕਰਕੇ ਦੇਖਦੀਆਂ ਨੇ ਵੀਡੀਓ ਨੂੰ। ਭੈਣ ਜਾਂ ਭਰਾ, ਪਤਾ ਨਹੀਂ ਕੀ ਚੱਕਰ ਹੈ ਹਨਾ, ਪੁੱਛੀ ਜਾਣਗੇ ਵੀ ਤੁਹਾਡੇ ਮੰਮੀ ਕਿੱਥੇ ਗਏ, ਮੰਮੀ ਤੁਹਾਡੇ ਵੀਡੀਓ 'ਚ ਨਹੀਂ ਆਉਂਦੇ, ਵੀ ਸਾਨੂੰ ਦੱਸਿਓ ਜ਼ਰੂਰ। ਮੈਂ ਘੱਟੋ ਘੱਟ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਬਣਾ ਲਈਆਂ ਹੋਣ ਵੀ ਸਾਡੇ ਮੰਮੀ ਬਈ ਕੈਨੇਡਾ ਗਏ ਹੋਏ ਨੇ, ਸਾਡੇ ਮੰਮੀ ਤਾਂ ਵੀਡੀਓ 'ਚ ਨਹੀਂ ਆਉਂਦੇ, ਤਾਂ ਇੱਥੇ ਨੇ। ਪਤਾ ਨਹੀਂ ਸਕਿੱਪ ਕਰਕੇ ਦੇਖਦੇ ਨੇ, ਕਿਉਂਕਿ ਜਿਹੜਾ ਬੰਦਾ ਸਕਿੱਪ ਨਹੀਂ ਕਰਕੇ ਦੇਖਦਾ ਵੀਡੀਓ ਤਾਂ ਪਤਾ ਲੱਗ ਜਾਂਦਾ ਹੈ ਹਨਾ, ਕਿਤੇ ਨਾ ਕਿਤੇ ਗੱਲ ਕੀਤੀ ਹੋਈ ਹੁੰਦੀ ਹੈ। ਪਰ ਜਿਹੜੇ ਸਕਿੱਪ ਕਰ ਦਿੰਦੇ ਨੇ ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਫੇਰ ਕਮੈਂਟ ਕਰ ਦਿੰਦੇ ਨੇ ਵੀ ਤੁਹਾਡੇ ਮੰਮੀ ਕਿੱਥੇ ਗਏ, ਤੁਸੀਂ ਸਾਨੂੰ ਦੱਸਦੇ ਨਹੀਂ ਹੈਗੇ। ਮੈਂ ਹਰ ਇੱਕ ਵੀਡੀਓ 'ਚ ਦੱਸਦੀ ਹਾਂ ਵੀ ਸਾਡੇ ਮੰਮੀ ਕੈਨੇਡਾ ਗਏ ਹੋਏ ਨੇ, ਤਾਂ ਕਰਕੇ ਮੰਮੀ ਇੱਥੇ ਹੈਗੇ ਨਹੀਂ। ਤੇ ਵਿੱਚ ਵਿੱਚ ਇੱਕ ਅੱਧਾ ਜਦੋਂ ਮੈਂ ਮੰਨ ਲਓ ਕੋਈ ਸ਼ਾਰਟ ਵੀਡੀਓ ਪਾ ਦਿੰਦੀ ਹਾਂ ਹਨਾ, ਉਹਦਾ ਕਮੈਂਟ ਕਰੂਗਾ, ਕਹਿੰਦੇ ਕਹੂਗੇ ਸੱਸ ਭਾਂਡੇ ਮਾਂਜਣ ਨੂੰ ਰੱਖੀ ਹੋਈ ਹੈ, ਬਹੂ ਵੀਡੀਓ ਬਣਾਉਂਦੀ ਫਿਰ ਰਹੀ ਹੈ। ਭੈਣੇ, ਤੇਰੀ ਸੱਸ ਭਾਂਡੇ ਤਾਂ ਤਾਂ ਮਾਂਜੂਗੀ ਜੇ ਉਰੇ ਹੋਊਗੀ, ਤਾਂ ਤੁਸੀਂ ਕਹਿ ਸਕਦੇ ਹੋ ਸੱਸ ਭਾਂਡੇ ਮਾਂਜਣ ਲੱਗੀ। ਮੈਂ ਭਾਂਡੇ ਵੀ ਆਪੇ ਮਾਂਜਦੀ ਹਾਂ, ਰੋਟੀ ਵੀ ਆਪੇ ਬਣਾਉਂਦੀ ਹਾਂ ਤੇ ਵੀਡੀਓ ਵੀ ਆਪੇ ਬਣਾਉਂਦੀ ਹਾਂ। ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਲੋਕਾਂ ਦੀ ਸੋਚ ਕਿੱਧਰ ਨੂੰ ਤੁਰੀ ਜਾ ਰਹੀ ਹੈ ਹਨਾ। ਇੱਕ ਮਿੰਟ ਲਾਉਂਦੇ ਨੇ ਕਮੈਂਟ ਕਰਨ ਨੂੰ ਵੀ ਪਹਿਲਾਂ ਤੁਸੀਂ ਇਹ ਦੇਖੋ ਵੀਡੀਓ ਵੀ ਹਾਂ ਮੇਰੀ ਸੱਸ ਜਿਵੇਂ ਤੁਹਾਨੂੰ ਦਿਖਦੀ ਹੈ।
ਵੀਡੀਓ 'ਚ। ਤਾਂ ਤੁਸੀਂ ਕਹਿ ਦੋ ਵੀ ਹਾਂ ਭਾਈ, ਸੱਸ ਰੋਟੀਆਂ ਬਣਾਉਣ ਨੂੰ ਰੱਖੀ ਹੋਈ ਹੈ, ਸੱਸ ਭਾਂਡੇ ਮਾਂਜਣ ਨੂੰ ਰੱਖੀ ਹੋਈ ਹੈ। ਜਦੋਂ ਮੇਰੀ ਸੱਸ ਹੈ ਹੀ ਨਹੀਂ, ਸਾਲ ਹੋ ਗਿਆ ਕੈਨੇਡਾ ਗਈ ਹੋਈ ਹੈ। ਸੱਸ ਮੇਰੀ ਕੈਨੇਡਾ ਬੈਠੀ ਭਾਂਡੇ ਮਾਂਜ ਰਹੀ ਹੈ। ਹਾਸਾ ਆਉਂਦਾ ਹੈ ਕਦੇ ਕਦੇ ਤਾਂ ਕਮੈਂਟ ਪੜ੍ਹ ਕੇ ਵੀ ਪਤਾ ਨਹੀਂ ਕਿੱਦਾਂ ਦੀ ਦੁਨੀਆ ਕੀ ਸੋਚਦੀ ਹੈ, ਕੀ ਨਹੀਂ। ਮੇਰਾ ਦਿਮਾਗ ਤਾਂ ਦੁਨੀਆ ਦੀ ਸੋਚ ਤੋਂ ਬਹੁਤ ਜ਼ਿਆਦਾ ਪਰੇ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿੱਦਾਂ ਕਿੱਦਾਂ ਦੇ ਲੋਕ ਨੇ। ਰੋਟੀ ਖਾਓ। ਨਹਾਣਾ ਹੈ ਪਹਿਲਾਂ, ਫਿਰ ਨਹਾ ਲਓ। ਹੈਂ? ਸੱਤ ਲਿਆ ਧਾਰ ਦਾ ਟਾਈਮ ਤਾਂ ਹੋ ਗਿਆ।
ਦੇਖਣ ਜਾਣਾ।
ਹੈਂ?
ਦੇਖਣ ਜਾਣਾ।
ਰਾਜ ਪਰੇ ਨੀਲਮ ਕੇ ਹਸਪਤਾਲ ਮਾ ਬਹੁਤ ਮੀਂਹ ਪਿਆ। ਕਹਿੰਦੇ ਅੱਜ ਨੀਲਮ ਕੇ ਹਸਪਤਾਲ ਮਾ ਬਹੁਤ ਮੀਂਹ ਥਾ। ਮੈਂ ਕਿਹਾ ਉਹ ਤਾਂ ਮਾੜਾ ਜਿਹਾ ਵੀ ਛਿੜਕਾ ਜਿਹਾ ਪਿਆ, ਉਹ ਵੀ ਬਸ ਉਹ ਧਰਤੀ ਗਿੱਲੀ ਹੋ ਗਈ।